ਅੱਲ੍ਹੜੇ ਡਰਾਈਵਰੀ ਦੇ ਪੱਟਿਆਂ ਦੀ ਰੋਡ ਤੇ ਜਵਾਨੀ ਲੰਘ ਜੇ, ਅੱਲ੍ਹੜੇ ਡਰਾਈਵਰੀ ਦੇ ਪੱਟਿਆਂ ਦੀ ਰੋਡ ਤੇ ਜਵਾਨੀ ਲੰਘ ਜੇ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਆਸ ਕਰਦਾ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੁਸੀਂ ਸਾਰੇ ਜਣੇ। ਮੈਂ ਅੱਜ ਬਣਾਉਣ ਲੱਗਿਆ ਵਲੌਗ ਨੰਬਰ 3 ਤੇ ਅੱਜ ਮੈਂ ਚੱਲਿਆ ਟੋਰਾਂਟੋ ਸਾਈਡ ਨੂੰ। ਬਾਕੀ ਤੁਸੀਂ ਡਿਸਕ੍ਰਿਪਸ਼ਨ ਪੜ੍ਹ ਹੀ ਲਈ ਹੋਣੀ ਆ। ਮੈਂ ਅੱਜ ਨਵਾਂ ਕੰਮ ਸ਼ੁਰੂ ਕਰਨ ਲੱਗਿਆ। ਨਵਾਂ ਕੰਮ ਇਹ ਆ ਜਿਹਦਾ ਸਾਰੇ ਪੰਜਾਬੀਆਂ 'ਚ ਹੀ ਕੀੜਾ ਹੁੰਦਾ ਵਾ, ਵੀ ਹੁੰਦਾ ਵੀ ਪੰਜਾਬੀਆਂ ਦਾ ਵੀ ਟਰੱਕ ਚਲਾ ਕੇ ਹੀ ਦੇਖਣਾ। ਤੇ ਕੰਮ ਮੈਂ ਹੋਰ ਵੀ ਬਥੇਰੇ ਕਰ ਲਿਆ ਜਦੋਂ ਦਾ ਆਇਆ ਕੈਨੇਡਾ, ਕਾਫੀ ਕੰਮ ਕਰ ਲਏ ਨੇ, ਸਾਰੇ ਤਰ੍ਹਾਂ ਦੇ ਕੰਮ ਕਰਕੇ ਦੇਖ ਲਏ ਨੇ, ਘੱਟ ਪੇ ਵਾਲੇ, ਵੱਧ ਪੇ ਵਾਲੇ। ਤੇ ਹੁਣ ਮੈਂ ਕਿਹਾ ਵੀ ਚੱਲ ਇਹ ਵੀ ਕਰਕੇ ਦੇਖ ਲਈਏ। ਬਾਕੀ ਤੁਸੀਂ ਮੌਸਮ ਦੇਖੋ ਬਾਹਰ, ਅੱਜ ਮੌਸਮ ਬੜਾ ਸੋਹਣਾ, ਗੱਡੀ 'ਚ ਬੈਠਿਆਂ ਨੂੰ ਸੋਹਣਾ ਲੱਗਦਾ ਵਾ। ਉੱਦਾਂ ਤਾਂ ਚੱਲ ਬਾਹਰ ਠੰਡ ਹੀ ਹੋਣੀ, ਪਰ ਗੱਡੀ 'ਚ ਬੈਠਿਆਂ ਨੂੰ ਬੜਾ ਵਧੀਆ ਲੱਗਦਾ। ਫਿਲਹਾਲ ਮੈਂ ਨਿਕਲ ਰਿਹਾ ਸ਼ਹਿਰ ਕਿੰਗਸਟਨ ਚੋਂ। ਕਾਫੀ ਵੱਡਾ ਸ਼ਹਿਰ ਹੈ ਇਹ ਵੀ, ਵਧੀਆ ਸ਼ਹਿਰ ਆ। ਇੱਥੇ ਵੀ ਮੈਂ 6-7 ਮਹੀਨੇ ਕੰਮ ਕੀਤਾ ਵਾ ਆਹ ਸ਼ਹਿਰ 'ਚ, ਤੇ ਕਹਿ ਸਕਦੇ ਹਾਂ ਵੀ ਮੈਨੂੰ ਅੱਧੀ ਕੁ ਆਹ ਸ਼ਹਿਰ ਨੇ, ਅੱਧੀ ਕੁ ਬਰੋਕਵਿਲ ਨੇ PR ਦਵਾਈ ਹੈ। ਅੱਧਾ ਕੁ ਟਾਈਮ ਉੱਥੇ ਕੰਮ ਕੀਤਾ ਮੈਂ PR ਦੇ ਲਈ, ਅੱਧਾ ਕੁ ਇੱਥੇ ਕੀਤਾ। ਫਿਰ ਜਦੋਂ ਮੈਂ PR ਹੋ ਗਿਆ ਸੀਗਾ, ਫਿਰ ਮੈਂ ਇਹ ਕੰਮ ਛੱਡਤਾ। ਤਾਂ ਹੁਣ ਮੈਂ ਲੱਭ ਰਿਹਾ ਵੀ ਮੈਂ ਹੁਣ ਕਿਹੜਾ ਕੰਮ ਕਰਾਂ। ਮੈਂ ਚੱਲ ਇਹ ਕੰਮ ਨੂੰ ਟਰਾਈ ਕਰਕੇ ਦੇਖਦੇ ਹਾਂ ਵੀ ਇਹ ਕਿਵੇਂ ਲੱਗਦਾ, ਕਿਵੇਂ ਨਹੀਂ। ਬਾਕੀ at the end of the day ਕੰਮ ਤੁਹਾਨੂੰ ਉਹੀ ਕਰਨਾ ਚਾਹੀਦਾ ਜਿਹੜਾ ਤੁਹਾਨੂੰ ਮਨ ਨੂੰ ਖੁਸ਼ੀ ਦੇਵੇ, ਕਿਉਂਕਿ ਕੋਈ ਇੱਦਾਂ ਦਾ ਕੰਮ ਜਿਹਤੇ ਤੁਸੀਂ ਸਿਰਫ ਪੈਸੇ ਲਈ ਕੰਮ ਕਰ ਰਹੇ ਹੋ, ਉਹ ਬੰਦਾ ਬਾਹਲਾ ਟਾਈਮ ਨਹੀਂ ਕਰ ਸਕਦਾ ਮੇਰੇ ਹਿਸਾਬ ਨਾਲ। ਤੇ ਜਿੰਨਾ ਕੁ ਮੈਂ ਪੜ੍ਹਿਆ ਸੁਣਿਆ, ਮਨ ਦੀ ਸ਼ਾਂਤੀ ਸਾਰਿਆਂ ਤੋਂ ਵੱਡੀ ਚੀਜ਼ ਆ। ਜੇ ਤੁਹਾਡਾ ਮਨ ਸ਼ਾਂਤ ਆ, then ਹੈ ਨਾ, ਪੈਸਾ ਵਗੈਰਾ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਤੁਹਾਡੇ ਲਈ। ਮੈਨੂੰ ਅੱਜ ਕੱਲ੍ਹ ਸਾਈਕੋਲੋਜੀ ਬੜੀ ਅਟਰੈਕਟ ਕਰਦੀ ਆ। ਮੈਂ ਲੱਭ ਰਿਹਾ ਕਿਤਾਬਾਂ ਵੀ ਕਿਹੜੀਆਂ ਸਾਈਕੋਲੋਜੀ ਦੀ ਕੋਈ ਕਿਤਾਬ ਵਧੀਆ ਵਾ। ਬਾਕੀ ਜੇ ਤੁਹਾਡੇ ਚੋਂ ਕਿਸੇ ਨੂੰ ਪਤਾ ਵੀ ਸਾਈਕੋਲੋਜੀ ਦੀ ਕਿਹੜੀ ਕਿਤਾਬ ਵਧੀਆ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਥੱਲੇ ਦੱਸ ਸਕਦੇ ਹੋ, ਕਿਉਂਕਿ ਮੇਰਾ ਥੋੜ੍ਹਾ ਨਵਾਂ ਨਵਾਂ ਸ਼ੌਂਕ ਜਾਗਿਆ ਕਿਤਾਬਾਂ ਪੜ੍ਹਨ ਵਾਲਾ। ਮੈਂ ਹਜੇ ਲੱਗਿਆ ਨਹੀਂ ਪੜ੍ਹਨ, ਪਰ ਮੈਂ ਸਟਾਰਟ ਜ਼ਰੂਰ ਕਰਨੀ ਚਾਹੂੰਗਾ, ਜੋ ਕਿ ਮੈਂ ਛੇਤੀ ਹੀ ਕਰੂੰਗਾ। ਮੈਂ ਫਿਲਹਾਲ ਬੁੱਕ ਹੀ ਲੱਭ ਰਿਹਾ ਕੋਈ ਵਧੀਆ, ਹੈ ਨਾ, ਸਾਈਕੋਲੋਜੀ ਦੀ। ਦੱਸਿਓ ਮੈਨੂੰ ਜ਼ਰੂਰ ਕਮੈਂਟ 'ਚ ਜੇ ਤੁਹਾਨੂੰ ਕਿਸੇ ਨੂੰ ਪਤਾ ਕੋਈ ਸਾਈਕੋਲੋਜੀ ਦੀ ਵਧੀਆ ਕਿਤਾਬ ਜਾਂ ਕੋਈ ਉੱਦਾਂ ਵਧੀਆ ਕਿਤਾਬ ਜੋ ਤੁਹਾਨੂੰ ਕੋਈ ਵਧੀਆ ਸਿੱਖਿਆ ਦਿੰਦੀ ਹੈ ਜਾਂ ਜੋ ਵੀ ਹੈ ਨਾ। ਬਾਕੀ ਮੈਨੂੰ ਦੋ ਕੁ ਚੀਜ਼ਾਂ ਬੜੀਆਂ ਯਾਦ ਆਉਂਦੀਆਂ ਹੁੰਦੀਆਂ ਨੇ ਜਦੋਂ ਮੈਂ ਕਿਤੇ ਡਰਾਈਵ ਕਰਦਾ ਹੁੰਦਾ। ਜਿੱਦਾਂ ਨਾ ਪੁਰਾਣੇ ਆਪਾਂ ਛੋਟੇ ਹੁੰਦੇ ਸੀਗੇ, ਆਪਣੇ ਰਿਸ਼ਤੇਦਾਰ ਪੁਰਾਣੇ ਬਾਹਰ ਹੁੰਦੇ ਸੀ ਨਾ, ਉਹ ਕਹਿੰਦੇ ਹੁੰਦੇ ਵੀ ਉੱਧਰ ਤਾਂ ਪਾਣੀ ਵਰਗੀਆਂ ਸੜਕਾਂ ਨੇ, ਤੂੰ ਐਂ ਥੋੜ੍ਹੀ ਵੀ ਹਲੋਰਾ ਪੈ ਜਾਊਗਾ। ਮੈਨੂੰ ਇਹ ਗੱਲ ਜਦੋਂ ਮੈਂ ਕਿਤੇ ਹਾਈਵੇ ਤੇ ਜਾਂਦਾ, ਮੈਨੂੰ ਇਹ ਗੱਲ ਯਾਦ ਆਉਂਦੀ ਹੁੰਦੀ ਆ ਵੀ ਉੱਧਰ ਪਾਣੀ ਵਰਗੀਆਂ ਸੜਕਾਂ ਨੇ, ਐਂ ਥੋੜ੍ਹੀ ਹਲੋਰਾ ਪੈ ਜਾਊਗਾ ਕਿਤੇ, ਐਂ ਆਰਾਮ ਨਾਲ ਬੰਦਾ ਜਾਂਦਾ। ਇੰਡੀਆ ਤਾਂ ਠੱਬਲ ਟੋਲੇ।
ਲਓ ਜੀ, ਮੈਂ ਪਹੁੰਚ ਗਿਆ ਮਾੜੇ ਡਰਾਈਵਰਾਂ ਦੇ ਸ਼ਹਿਰ। ਤੁਹਾਨੂੰ ਪਤਾ ਹੀ ਹੋਣਾ ਮਾੜੇ ਡਰਾਈਵਰਾਂ ਦਾ ਸ਼ਹਿਰ ਕਿਹੜਾ, ਸਾਰੇ ਇੰਟਰਨੈਟ ਨੂੰ ਪਤਾ। ਮੈਂ ਬਰੈਂਪਟਨ ਪਹੁੰਚ ਗਿਆ ਵਾਂ। ਇੱਥੇ ਮੈਂ ਥੋੜ੍ਹੀ ਵੀਡੀਓ ਬਣਾਉਣੀ ਅਵੋਇਡ ਹੀ ਕਰੂੰਗਾ, ਕਿਉਂਕਿ ਇੱਥੇ ਕੁਛ ਨਹੀਂ ਪਤਾ ਕੌਣ ਕਿੱਥੋਂ ਕਿਹੜੀ ਬੱਤੀ ਲੰਘਾ ਦਿੰਦਾ, ਕੌਣ ਕਿੱਧਰੋਂ ਗੱਡੀ ਕੱਢ ਲੈਂਦਾ। ਇੱਥੇ ਥੋੜ੍ਹਾ ਖਤਰਾ ਹੀ ਆ। ਲਓ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਅਪਡੇਟ ਦੇ ਦਈਏ। ਮੈਂ ਔਨ ਰੂਟ ਰੁਕਿਆ ਸੀਗਾ ਚਾਹ ਚੱਕਣ ਦੇ ਲਈ। ਰਾਹ 'ਚ ਮੈਂ ਵਲੌਗ ਤਾਂ ਨਹੀਂ ਬਣਾਇਆ, ਮੈਂ ਕਿਹਾ ਵੀ I was being responsible driver, ਮੈਂ I was making road safe, road ਨੂੰ ਸੇਫ ਬਣਾ ਰਿਹਾ ਸੀਗਾ ਮੈਂ ਸੇਫ ਡਰਾਈਵ ਕਰਕੇ। ਹੁਣ ਵੱਜ ਗਏ ਨੇ 3:30। ਹੁਣ ਮੈਂ ਥੋੜ੍ਹਾ ਜਿਹਾ ਟਾਈਮ ਹੋਰ ਡਰਾਈਵ ਕਰਕੇ ਫਿਰ ਮੈਂ ਸੌਂ ਜਾਊਂਗਾ, ਫਿਰ ਉਹ ਦੂਸਰਾ ਮੁੰਡਾ ਡਰਾਈਵ ਕਰ ਲੂਗਾ।
ਇਹ ਹੈ ਜੀ ਉਹ ਰਸਤਾ ਜਿਹੜਾ ਟੋਰਾਂਟੋ ਤੋਂ ਵਿਨੀਪੈਗ ਨੂੰ ਜਾਂਦਾ। ਅਤੇ ਅੱਜ ਤਾਂ ਮੌਸਮ ਵਧੀਆ ਸੀਗਾ ਉੱਦਾਂ, ਇੰਨੀ ਜ਼ਿਆਦਾ ਸਨੋ ਨਹੀਂ ਪਈ ਹੈਗੀ, ਸੜਕਾਂ ਸਾਫ਼ ਸੀਗੀਆਂ। ਅਤੇ ਉੱਦਾਂ ਅੱਗੇ ਜਾ ਕੇ ਥੰਡਰ ਬੇ ਕੋਲੇ ਜਾ ਕੇ ਕਾਫੀ ਸਨੋ ਪਈ ਸੀ। ਮੈਂ ਕਿਹਾ ਚਲੋ ਤੁਹਾਨੂੰ ਰਸਤਾ ਦਿਖਾ ਦਾਂ ਰਸਤੇ ਜਾਂਦੇ ਜਾਂਦੇ।
ਲਓ ਜੀ, ਇੱਥੇ ਆਪਾਂ ਲਿਆ ਸਟਾਪ, ਮਾੜਾ ਮੋਟਾ ਕੋਈ ਖਾਣ ਪੀਣ ਨੂੰ ਲੈਂਦੇ ਹਾਂ। ਪਰ ਮੈਂ ਇੱਕ ਅਨੋਖੀ ਚੀਜ਼ ਦੇਖੀ, ਲੱਕੜ ਦੇਖੋ ਕਿੰਨੀ ਜ਼ਿਆਦਾ ਪਈ ਆ, ਸਾਰੀ ਲੱਕੜ ਆ ਉਹ। ਇੰਨੇ ਦਰਖਤ ਵੱਢ ਕੇ ਧਰੇ, ਮੈਂ ਪਹਿਲੀ ਵਾਰੀ ਇੰਨੀ ਲੱਕੜ ਦੇਖੀ ਆ ਜ਼ਿੰਦਗੀ 'ਚ। ਤੇ ਖੁੱਲ੍ਹਾ ਜਿਹਾ ਯਾਰਡ, ਹੋਰ ਵੀ ਲੋਕ ਫਿਰਦੇ ਆ ਇੱਥੇ। ਰੁਕਦੇ ਆ ਤੇ ਖਾਣ ਨੂੰ ਲੈ ਕੇ ਆਉਂਦੇ ਆ ਕੁਛ, ਖਾਈਏ ਪੀਏ, ਫਿਰ ਦੁਬਾਰੇ ਨਿਕਲਦੇ ਆ। ਤੇ ਠੰਡ ਠੀਕ ਠਾਕ ਹੀ ਆ, ਠੰਡ ਬਾਹਲੀ ਹੈ ਨੀ ਗੀ। ਨਾਲ ਆਇਆ ਮੁੰਡਾ, ਦੇਖਦੇ ਹੁਣ ਕੁਛ ਖਾ ਕੇ ਆਉਂਦੇ ਹਾਂ। 1:30 ਵੱਜ ਗਿਆ, ਹੁਣ ਮੈਂ ਡਰਾਈਵ ਕਰਨ ਲੱਗੂੰਗਾ। ਮੈਨੂੰ ਵੀ 24 ਘੰਟੇ, 24 ਘੰਟੇ ਕਿਉਂ ਵੱਧ ਹੋ ਗਏ, ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, 2:30, 4:30 ਵੱਜ ਗਏ। ਅਸੀਂ 1:30 ਵਜੇ ਤੁਰੇ ਸੀਗੇ ਉੱਥੋਂ, 24 ਤੇ 3, 27 ਕੁ ਘੰਟੇ ਲੱਗ ਗਏ ਸਾਨੂੰ ਵਿੱਚ ਮਾੜਾ ਮੋਟਾ ਰੁਕ ਰੁਕ ਕੇ। ਅਸੀਂ ਫਾਈਨਲੀ ਪਹੁੰਚ ਗਏ ਵਿਨੀਪੈਗ। ਯਾਰਡ ਆ, ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਊਂਗਾ। ਫਿਲਹਾਲ ਗੇਟ ਲੱਗਿਆ ਹੋਇਆ ਇੱਥੇ, ਆਈਡੀ ਵਗੈਰਾ ਦਿਖਾ ਕੇ ਅੰਦਰ ਜਾਵਾਂਗੇ। ਤੇ ਵਿਨੀਪੈਗ ਵੀ ਬਾਕੀ ਕੈਨੇਡਾ ਦੇ ਹਿੱਸੇ ਅੰਟਾਰੀਓ ਵਰਗਾ ਹੀ ਆ, ਕੋਈ ਖਾਸ ਮੈਨੂੰ ਬੜਾ ਫਰਕ ਲੱਗਿਆ ਨਹੀਂ। ਬਾਕੀ ਅੰਦਰ ਜਾ ਕੇ ਤੁਹਾਨੂੰ ਮੈਂ ਯਾਰਡ ਦਿਖਾਉਣਾ। ਲਓ ਜੀ, ਫਾਈਨਲੀ ਪਹੁੰਚ ਗਏ, ਲਾਤਾ ਟ੍ਰੇਲਰ ਦੀ ਜਗ੍ਹਾ ਤੇ, ਬਾਕੀ ਮਾੜਾ ਬੈਕ ਕਰ ਦੂਗਾ। ਤੇ ਆਹ ਹੁੰਦਾ ਜੀ ਯਾਰਡ, ਸਾਰੇ ਟ੍ਰੇਲਰ ਖੜੇ ਨੇ, ਜਿਹੜਾ ਤੁਸੀਂ ਲੈ ਕੇ ਜਾਣਾ ਆਪਦਾ ਨੰਬਰ ਦੇਖੋ ਤੇ ਲੈ ਜਾਓ, ਜਾਂ ਜੇ ਛੱਡ ਕੇ ਜਾਣਾ ਨੰਬਰ ਦੇ ਹਿਸਾਬ ਨਾਲ ਹੁੰਦਾ। ਪਰ ਇਹ ਸਿਰਫ ਇਹਦਾ 10% ਹਿੱਸਾ ਹੀ ਆ, ਯਾਰਡ ਕਾਫੀ ਵੱਡਾ। ਹੁਣ ਰਾਹ 'ਚ ਰੁਕਾਂਗੇ, ਨਹਾਵਾਂ ਨੂਵਾਂਗੇ, ਫਰੈਸ਼ ਹੋਵਾਂਗੇ। ਤੇ ਟਰੱਕ ਸਟਾਪ 'ਤੇ ਖੜ੍ਹ ਗਏ ਹੁਣ, ਤੇ ਬੈਗ ਚੱਕ ਲਿਆ ਨਾਲ, ਜਾ ਕੇ ਸ਼ਾਵਰ ਲਈਏ, ਨਹਾ ਨੂਹ ਕੇ ਫਿਰ ਸੋਈਏ। ਤੇ ਨਹਾ ਕੇ ਵਧੀਆ ਨੀਂਦ ਆ ਜੂਗੀ, ਨਹੀਂ ਤਾਂ ਲਿਬੜੇ ਨੂੰ ਨੀਂਦ ਵੀ ਨਹੀਂ ਆਉਂਦੀ ਵਧੀਆ। ਤਾਂ ਸ਼ਾਵਰ ਜ਼ਰੂਰੀ ਹੈ। ਪਹਿਲੀ ਵਾਰੀ ਆਇਆ ਮੈਂ ਫਲਾਈਂਗ ਜੇ ਤੇ, ਦਿਖਾਉਣਾ ਤੁਹਾਨੂੰ ਫਲਾਈਂਗ ਜੇ ਟਰੱਕ ਸਟਾਪ।
ਇਹ ਜੀ ਉੱਥੋਂ ਦਾ ਵੇਟਿੰਗ ਏਰੀਆ ਸੀਗਾ। ਇੱਥੇ ਤੁਸੀਂ ਬੈਠੋ, ਵੇਟ ਕਰੋ, ਟੀਵੀ ਦੇਖੋ, ਜਦੋਂ ਤੁਹਾਡੀ ਵਾਰੀ ਆ ਜਾਂਦੀ ਜਾ ਕੇ ਸ਼ਾਵਰ ਲੈ ਲਓ।
ਲੋ ਜੀ, ਨਹਾ ਲਏ ਧੋ ਲਏ, ਫਰੈਸ਼ ਹੋ ਗਏ, ਹੁਣ ਸੋਈਏ। ਇੱਕ ਬੈੱਡ ਥੱਲੇ ਰਹਿ ਗਿਆ, ਇੱਕ ਆ ਪੌੜੀਆਂ ਚੜ੍ਹ ਕੇ ਉੱਪਰ ਆ। ਸੌਣ ਤੋਂ ਪਹਿਲਾਂ ਮੈਂ ਕਿਹਾ ਤੁਹਾਨੂੰ ਇੱਕ ਵਾਰੀ ਦਿਖਾਈ ਦੇਵਾਂ। ਹੁਣ ਮੈਂ ਲੱਗਦਾ ਸੌਣ ਤੇ ਕੱਲ੍ਹ ਨੂੰ ਮਿਲਦੇ ਆ, ਸੀ you, bye bye.
ਇਹ ਵੀਡੀਓ ਵੀ ਵਿਨੀਪੈਗ ਦੀ ਆ। ਉੱਥੇ ਸੜਕਾਂ 'ਤੇ ਜੋ ਰੇਤਾ ਜਿਹਾ ਲੱਗ ਰਿਹਾ, ਪਰ ਇਹ ਰੇਤਾ ਨਹੀਂ ਹੈਗਾ, ਇਹ ਸਨੋ ਆ। ਦੇਖਣ ਨੂੰ ਉਹ ਇੱਦਾਂ ਉੱਡ ਰਹੀ ਆ ਸੜਕ 'ਤੇ, ਦੇਖਣ ਨੂੰ ਬੰਦੇ ਨੂੰ ਇੱਦਾਂ ਲੱਗਦਾ ਪਤਾ ਨਹੀਂ ਕਿੱਥੇ ਬੱਦਲਾਂ ਜਿਹਾਂ 'ਚ ਫਿਰ ਰਿਹਾ ਮੈਂ। ਵਧੀਆ ਲੱਗਦਾ ਸੀਗਾ ਦੇਖਣ ਨੂੰ। ਇਹ ਅਸੀਂ ਇੱਥੇ ਵਿਨੀਪੈਗ 'ਚ ਇੱਕ ਰੈਸਟੋਰੈਂਟ ਸੀਗਾ, ਸਵਾਗਤ ਇੰਡੀਅਨ ਰੈਸਟੋਰੈਂਟ, ਉੱਥੇ ਅਸੀਂ ਰੁਕੇ ਸੀਗੇ। ਅਸੀਂ ਕਿਹਾ ਚਲੋ ਉੱਥੋਂ ਖਾਣਾ ਚੱਕ ਲੈਂਦੇ ਹਾਂ। ਅਤੇ ਉੱਥੋਂ ਉਹਨਾਂ ਦੀ ਆਹ ਮੈਨਿਊ ਸੀ, ਬੜੇ ਤਰ੍ਹਾਂ ਦੀ ਸਬਜ਼ੀਆਂ ਸੀਗੀਆਂ, ਕੋਈ ਦੋ ਸਬਜ਼ੀਆਂ ਚੂਜ਼ ਕਰੋ। ਅਤੇ ਸਬਜ਼ੀਆਂ ਅਸੀਂ ਇੱਥੋਂ ਪਿਕ ਕੀਤੀਆਂ, ਰੋਟੀ ਪਿਕ ਕੀਤੀ, ਟਿਮ ਤੋਂ ਚਾਹ ਲਈ ਅਤੇ and we are good to go.
ਲਓ ਜੀ, ਰੋਟੀ ਚੱਕ ਲਈ, ਕੌਫੀ ਚੱਕ ਲਈ, ਹੁਣ ਆਪਾਂ ਸੈੱਟ ਆ ਅਗਲੇ 600-700 ਕਿਲੋਮੀਟਰ ਦੇ ਲਈ। ਤੇ ਖਾਵਾਂਗੇ, ਪੀਵਾਂਗੇ, ਢੋਲੇ ਦੀਆਂ ਲਾਵਾਂਗੇ। ਲਓ ਜੀ, ਹੁਣ ਆਪਾਂ ਸਾਈਡ ਤੇ ਪੁੱਲ ਕਰਕੇ ਸਾਰੇ ਟਰੱਕ ਦਾ ਗੇੜਾ ਦੇ ਕੇ ਦੇਖ ਲੈਣਾ ਇੱਕ ਵਾਰੀ ਬਈ ਕੋਈ ਇਸ਼ੂ ਤਾਂ ਨਹੀਂ, ਕਿਉਂਕਿ ਹੁਣ ਅਸੀਂ ਕਰਨ ਲੱਗੇ ਹਾਂ ਸ਼ਿਫਟ ਸਵਿਚ। ਹੁਣ ਮੈਂ ਡਰਾਈਵ ਕਰਨ ਲੱਗੂੰਗਾ, ਭਾਈ ਆ ਤਾਂ ਖਾਊਗਾ ਪੀਊਗਾ ਸੌਂ ਜੂਗਾ। ਦਿਖਾਉਣਾ ਟਾਇਰਾਂ 'ਚ ਠੁੱਡਾ ਮਾਰ ਕੇ ਦੇਖ ਲੈਣਾ ਬਈ ਕੋਈ ਫਲੈਟ ਤਾਂ ਨਹੀਂ ਹੈਗਾ। ਦਿਨ ਸੋਹਣਾ ਵਾ। ਬਾਕੀ ਦੇ ਟਾਇਰਾਂ 'ਚ ਵੀ ਠੁੱਡਾ ਮਾਰ ਕੇ ਦੇਖ ਲਈਏ।
ਲਓ ਜੀ, ਲੋਕੇਸ਼ਨ 'ਤੇ ਪਹੁੰਚ ਗਏ ਹਾਂ। ਸ਼ੋਰ ਮੈਂ ਹੈ ਨਹੀਂ ਗਾ ਵੀ ਮੈਂ ਵੀ ਸਹੀ ਲਾਈਨ 'ਚ ਲੱਗਿਆ ਹੋਇਆ ਜਾਂ ਨਹੀਂ, ਕਿਉਂਕਿ ਮੈਂ ਖਾਲੀ ਟਰੇਲਰ ਡਰੋਪ ਕਰਨਾ, ਬਾਕੀ ਚੱਲ ਲੱਗ ਜੂਗਾ ਪਤਾ ਥੋੜ੍ਹੇ ਟਾਈਮ 'ਚ। ਖਾਲੀ ਮੈਂ ਡਰੋਪ ਕਰਨਾ ਅਤੇ ਭਰਿਆ ਹੋਇਆ ਪਿਕ ਕਰਨਾ। ਲਾਈਨ ਲੱਗੀ ਸੀ, ਲਾਈਨ 'ਚ ਮੈਂ ਲੱਗਿਆ ਹੋਇਆ, ਬਾਕੀ ਚੱਲ ਦੇਖਦੇ ਹਾਂ। ਬਹੁਤ ਵੱਡੀ ਫੈਕਟਰੀ ਆ, ਦਿਖਾਉਂਦਾ ਤੁਹਾਨੂੰ। ਇੱਥੇ ਬਣਦਾ ਪੇਪਰ।
ਕਿੰਨੀ ਕੁ ਵੇਟ ਆ, ਕੀ ਹਿਸਾਬ ਕਿਤਾਬ ਆ, ਤੇ ਫਿਰ ਨਿਕਲਦੇ ਹਾਂ। ਅਗਲਾ ਲੋਡ ਚੱਕ ਕੇ ਦਿਖਾਉਣਾ ਫਿਰ ਤੁਹਾਨੂੰ ਮੈਂ। ਲੋ ਜੀ, ਆਹ ਵਾਲਾ ਟ੍ਰੇਲਰ ਕਰਤਾ ਡਰੋਪ ਆਪਾਂ ਨੇ। ਹੁਣ ਮੈਂ ਦੂਸਰਾ ਲੋਡਡ ਲੱਭਦਾ ਵਾਂ ਵੀ ਮੇਰਾ ਲੋਡਡ ਟ੍ਰੇਲਰ ਕਿੱਥੇ ਆ, ਉਹਨੂੰ ਹੁੱਕ ਅਪ ਕਰਦਾ, ਫਿਰ ਮੈਂ ਲੈ ਕੇ ਜਾਂਦਾ।
ਹੋ ਲੋਡ ਚੱਕਿਆ ਅਮਰੀਕਿਓਂ ਕੈਨੇਡਾ ਛੱਡਣਾ ਨੀ ਬਿੱਲੋ, 18 ਟਾਇਰਾ ਜਾਂਦਾ ਦੇਖ ਵਾਟਾਂ ਵੱਢਣਾ। ਸ਼ਹਿਰ ਤੇਰਾ ਕਰਨਾ ਕ੍ਰਾਸ ਸੋਹਣੀਏ, ਜੌਬ ਤੋਂ ਲੈ ਲਈ ਤੂੰ ਆਫ ਸੋਹਣੀਏ। ਮਾਰ ਲੂੰ ਬਰੇਕ ਲਾਜੀ ਰੇਖ ਵਿੱਚ ਮੇਖ, ਮਾਰ ਲੂੰ ਬਰੇਕ ਲਾਜੀ ਰੇਖ ਵਿੱਚ ਮੇਖ, ਤੇ ਜਾ ਦਰਸ਼ਨ ਪਾ ਜਾ ਫੇਰਾ। ਨੀ ਅਸੀਂ ਕਿਹੜਾ, ਨੀ ਅਸੀਂ ਕਿਹੜਾ ਨਿੱਤ ਲੰਘਣਾ, ਕਿਤੇ ਵੱਜਦਾ ਸਬੱਬ ਨਾਲ ਗੇੜਾ। ਨੀ ਅਸੀਂ ਕਿਹੜਾ ਨਿੱਤ ਲੰਘਣਾ, ਕਿਤੇ ਵੱਜਦਾ ਸਬੱਬ ਨਾਲ ਗੇੜਾ।
ਤੇ ਫਿਲਹਾਲ ਮੈਂ US 'ਚ ਹਾਂ ਤੇ ਟਰੱਕ ਮੈਂ ਰੋਡ ਸਾਈਡ ਪਾਰਕ ਕਰਤਾ ਸੀਗਾ। ਮੈਂ ਕਾਫੀ ਲੈਣ ਆਇਆ ਸੀ। ਦੇਖਣ ਨੂੰ ਤਾਂ ਲੱਗਦਾ ਵੀ ਪੰਪ ਖੁੱਲ੍ਹਾ ਵਾ, ਲਾਈਟਾਂ ਲੂਟਾਂ ਸਾਰੀਆਂ ਜਗਦੀਆਂ, ਪਰ ਬੰਦ ਆ, ਗੇਟ ਬੰਦ ਸੀਗਾ। ਮੈਂ ਕਿਹਾ ਚੱਲ ਕਾਫੀ ਲੈ ਲੈਂਦਾ, ਪਰ ਇੱਥੋਂ ਨਸੀਬ 'ਚ ਹੈ ਨਹੀਂ ਸੀ, ਗਾਂਹ ਤੋਂ ਦੇਖਦਾ ਹੁਣ ਕਿਤੇ। ਉਹ ਇੱਕ ਹੋਰ ਟਰੱਕ ਸਟਾਪ 'ਤੇ ਰੁਕਿਆ ਹੁਣ ਮੈਂ, ਦੇਖਦਾ ਆਪਣੀ ਕਿਸਮਤ 'ਚ ਇੱਥੇ ਕਾਫੀ ਹੈਗੀ ਹੈ ਕਿ ਨਹੀਂ। ਇੱਧਰਲਾ ਪਾਸਾ ਤਾਂ ਮੈਨੂੰ ਬੰਦ ਲੱਗਦਾ। ਯਪ, ਬੰਦ ਆ। ਅੱਜ ਕਾਫੀ ਲੈਣੀ ਹੈ। ਹੈਂ, ਖੁੱਲ੍ਹਾ? ਕੱਦਾ ਖੁੱਲ੍ਹਾ ਕੀ ਹਿਸਾਬ ਕਿਤਾਬ? ਖੁੱਲ੍ਹਾ ਵੀ ਖੁੱਲ੍ਹਾ, ਖੁੱਲ੍ਹਾ, ਖੁੱਲ੍ਹਾ ਜੀ ਖੁੱਲ੍ਹਾ। ਕਾਫੀ ਲੈਣਾ ਚੱਲ ਕੇ। ਮਿਲ ਗਈ, ਮਿਲ ਗਈ, ਕਾਫੀ ਮਿਲ ਗਈ। ਹੁਣ ਮੇਰੀ 4 ਘੰਟੇ ਦੀ ਡਰਾਈਵ ਸੌਖੀ ਹੋ ਜੂਗੀ। ਹੁਣ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਦੇ ਕੋਈ ਸਟਾਪ ਆਵੇ ਨਾ ਆਵੇ। Me and my coffee, now I'm good to go. I'm good for next 4 hours. ਬਾਕੀ ਤੁਹਾਨੂੰ ਪਹੁੰਚ ਕੇ ਮਿਲਦਾ ਮੈਂ।
ਇਹ ਹੈਗੀਆਂ ਨੇ ਜੀ ਸੜਕਾਂ USA ਦੀਆਂ। ਜੇ ਮੈਂ ਤੁਹਾਨੂੰ ਨਾ ਦੱਸਦਾ, ਸ਼ਾਇਦ ਤੁਹਾਨੂੰ ਵੀ ਨਾ ਫਰਕ ਪਤਾ ਲੱਗਦਾ ਕੁਛ। ਇਹ ਸ਼ਹਿਰ ਸੀਗਾ ਸ਼ਿਕਾਗੋ, ਕਾਫੀ ਵੱਡਾ ਸ਼ਹਿਰ ਆ। ਬੋਰਡ ਵੀ ਸੜਕਾਂ 'ਤੇ ਬਿਲਕੁਲ ਸੇਮ ਹੀ ਨੇ ਓਂਟਾਰੀਓ ਨਾਲ ਦੇ, ਕਿਉਂਕਿ ਇਹ ਓਂਟਾਰੀਓ ਦੇ ਨਾਲ ਹੀ ਪੈਂਦਾ। ਤਾਂ ਸੋ ਮੈਨੂੰ ਨਹੀਂ ਕੋਈ ਫਰਕ ਲੱਗਿਆ USA ਔਰ ਕੈਨੇਡਾ ਦੇ ਇਸ ਏਰੀਏ ਦੇ ਵਿੱਚ। ਇੱਥੇ ਅਸੀਂ ਫਿਰ ਟ੍ਰੇਲਰ ਡਰੋਪ ਕੀਤਾ ਲੋਡ ਐਡਜਸਟ ਕਰਕੇ।
ਨੀਂਦ ਹੋ ਗਈ ਪੂਰੀ, ਹੁਣ ਉੱਠਿਆ, ਸੁੱਤਾ ਪਿਆ ਮੈਂ, ਦੇਖ ਕੇ ਪਤਾ ਲੱਗ ਗਿਆ ਹੋਣਾ ਤੁਹਾਨੂੰ। ਮੈਂ ਹੁਣ ਇੱਥੇ ਆਇਆ, ਲੋਡ ਚੱਕਣ ਆਏ ਆ ਅਸੀਂ, ਤੇ ਲੋਡ ਚੱਕ ਕੇ ਫਿਰ ਦੇਖਦੇ ਆ, ਚਾਹ ਕੌਫੀ ਕੁਛ ਪੀਂਦੇ ਆ, ਪੀ ਕੇ ਫਰੈਸ਼ ਹੁੰਦੇ ਆ।
ਚਾਹ ਕੌਫੀ ਬਿਨਾਂ ਗੱਲ ਨਹੀਂ ਬਣਦੀ। ਠੰਡ ਬੜੀ ਹੈ, ਹੈਗਾ ਟੈਂਪਰੇਚਰ -6 ਹੀ ਆ, ਪਰ ਠੰਡ ਬੜੀ ਲੱਗ ਰਹੀ ਹੈ। ਹੁਣ ਅਸੀਂ ਰੁਕੇ ਹਾਂ ਲਵਸ ਟਰੱਕ ਸਟਾਪ ਤੇ, ਤੇ ਖਾਣ ਨੂੰ ਲੈ ਲਈਏ ਕੁਛ, ਪੀਣ ਨੂੰ ਲੈ ਲਈਏ, ਖਾ ਕੇ ਪੀ ਕੇ ਫਿਰ ਕੈਨੇਡਾ ਨਿਕਲਦੇ ਹਾਂ। ਇੱਥੇ ਆਹ ਸਾਰੇ ਤਰ੍ਹਾਂ ਦੇ ਫੂਡ ਪਿਆ, ਜਿਹੜਾ ਮਰਜ਼ੀ ਲੈ ਲਓ। ਮੈਂ ਬਰੀਟੋਜ਼ ਲਏ ਆ, ਦੋ ਬਰੀਟੋ, ਇੱਕ ਮੈਂ ਇੱਧਰੋਂ ਆਹ ਲੈ ਲੈਂਦਾ। ਰੈਪਸ ਪਏ ਆ, ਇੱਕ ਰੈਪ ਚੱਕ ਲੈਂਦੇ ਆ, ਬਰੀਟੋ ਹੋ ਗਿਆ, ਐਂਡ that's it. Then we should be good.
ਤੇਰੇ ਨਖਰੇ ਕਿੱਦਾਂ ਚੱਕ ਲਾਂਗੇ, ਲੋਡ ਚੱਕਦੇ ਲੰਮੀਆਂ ਵਾਟਾਂ ਦੇ। ਕਿੱਥੋਂ ਸੁਪਨੇ ਤੇਰੇ ਲੈਣੇ ਆ, ਨੀਂਦਰੇ ਕੱਟਦੇ ਰਾਤਾਂ ਦੇ। ਮੁੱਛ ਦਾ ਸਵਾਲ ਉਦੋਂ ਬਣੇ, ਕੱਟ ਮਾਰ ਕੇ ਬਗਾਨੀ ਲੰਘ ਜੇ। ਅੱਲ੍ਹੜੇ ਡਰਾਈਵਰੀ ਦੇ ਪੱਟਿਆਂ ਦੀ ਰੋਡ ਤੇ ਜਵਾਨੀ ਲੰਘ ਜੇ। ਅੱਲ੍ਹੜੇ ਡਰਾਈਵਰੀ ਦੇ ਪੱਟਿਆਂ ਦੀ ਰੋਡ ਤੇ ਜਵਾਨੀ ਲੰਘ ਜੇ।
ਲਓ ਜੀ, ਆ ਗਏ ਵਾਪਸ ਕੈਨੇਡਾ। ਮੈਂ ਹੁਣ 2:15 ਹੋ ਗਏ, ਮੈਂ ਕੌਫੀ ਲੈਣ ਲਈ ਰੁਕਿਆ ਸੀਗਾ। ਇਹ ਹੈਗਾ ਜੀ ਟਿਲਬਰੀ ਔਨ ਰੂਟ। ਮੇਰੀ ਹੁਣ ਇੱਥੋਂ ਡਰਾਈਵ ਰਹਿ ਗਈ 3 ਕੁ ਘੰਟੇ ਦੀ, 3 ਕੁ ਘੰਟੇ ਹੋਰ ਡਰਾਈਵ ਕਰਨਾ ਤੇ ਫਿਰ ਆਪਾਂ ਪਹੁੰਚ ਜਾਣਾ। ਔਨ ਰੂਟ ਸਾਰਾ ਖਾਲੀ ਹੋ ਪਿਆ, ਇਕੱਲੇ ਟਰੱਕਾਂ ਵਾਲੇ ਹੀ ਨੇ। ਅੰਦਰੋਂ ਵੀ ਔਨ ਰੂਟ ਖਾਲੀ ਪਿਆ ਸਾਰੇ। ਕੌਫੀ ਚੱਕ ਲਈ ਆਪਾਂ ਨੇ ਟਿਮ ਹਾਰਟਨਸ, ਤੇ ਹੁਣ ਮੈਂ ਨਿਕਲੂੰਗਾ। ਓਨੇ ਟਾਈਮ 'ਚ ਵਿਹਲਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾ ਦਿੰਦਾ। ਓਂਟਾਰੀਓ ਦਾ ਰੋਡ ਮੈਪ ਆ। ਓਂਟਾਰੀਓ ਇੱਕ ਸਟੇਟ ਆ, ਆਲਮੋਸਟ ਇੰਡੀਆ ਤੋਂ ਥੋੜ੍ਹੀ ਜਿਹੀ ਛੋਟੀ ਹੋਊ, ਆਲਮੋਸਟ ਇੰਡੀਆ ਜਿੰਨੀ ਆ। ਮੈਂ ਟਰਾਈ ਕਰਦਾ ਵੀ ਆਪਾਂ ਕਿੱਥੇ ਆ, ਮੈਨੂੰ ਥੋੜ੍ਹਾ ਟਾਈਮ ਲੱਗੂਗਾ ਲੱਭਣ ਦੇ ਲਈ। ਆਪਾਂ ਇੱਥੇ ਕਿਤੇ ਹੋਵਾਂਗੇ ਥੱਲੇ ਜੇ। ਵਿਟਲੇ ਆ ਰਿਹਾ, ਵਿੰਡਸਰ, ਚੈਟਮ, ਆਪਾਂ ਇਹਦੇ ਵਿਚਾਲੇ ਜੇ ਇੱਥੇ ਆ ਕਿਤੇ ਟਿਲਬਰੀ, ਇੱਥੇ ਕੁ ਹੋਵਾਂਗੇ ਕਿਤੇ। ਇੱਥੋਂ ਆਪਾਂ ਨੇ ਜਾਣਾ ਆ ਸਾਰਾ ਏਰੀਆ ਟਰੈਵਲ ਕਰਕੇ। ਕਿੱਥੇ ਗਿਆ? ਔਰ ਅੱਛਾ, ਇੱਥੋਂ ਹੀ ਆਪਾਂ ਇੱਥੋਂ ਆ ਸਾਰਾ ਟਰੈਵਲ ਕਰਕੇ ਲੰਡਨ, ਵੁੱਡਸਟਾਕ, ਕੈਂਬਰਿਜ, ਮਿਲਟਨ, ਟੋਰਾਂਟੋ ਆ ਰਿਹਾ, ਵੌਨ ਆ ਰਿਹਾ, ਈਟੋਬੀਕੋ, ਪਤਾ ਨਹੀਂ ਇਹਨਾਂ ਨੇ ਮਾਰਕ ਨਹੀਂ ਕੀਤਾ, ਉੱਥੇ ਜਾਣਾ ਆਪਾਂ ਨੇ। ਉਦੋਂ ਬਾਅਦ 'ਚ ਮੈਂ ਘਰੇ ਜਾਣਾ। ਆ ਸਾਰਾ ਟਰੈਵਲ ਕਰਕੇ ਕੈਲੇਡਨ, ਪੋਰਟ ਹੋਪ, ਕੋਬਰਗ, ਬਰਾਈਟਨ, ਬੈਲਵਿਲ, ਕਿੰਗਸਟਨ, ਆ ਸਾਰਾ ਟਰੈਵਲ ਕਰਕੇ ਬਰੋਕਵਿਲ ਇੱਥੇ ਆਉਣਾ। ਮਤਲਬ ਫਿਲਹਾਲ ਮੈਂ ਇੱਧਰਲੇ ਸਿਰੇ ਆ। ਮੈਂ ਸਾਰਾ ਏਰੀਆ ਟਰੈਵਲ ਕਰਕੇ ਉੱਥੇ ਜਾਣਾ। ਘਰੇ ਜਾਣ ਤੱਕ ਤਾਂ ਕਾਫੀ ਡਰਾਈਵ ਪਈ ਆ। ਹੁਣ ਮੈਂ ਕਰਦਾ ਥੋੜ੍ਹੀ ਸਟ੍ਰੈਚਿੰਗ। ਸਟ੍ਰੈਚਿੰਗ ਕਰਕੇ ਫਿਰ ਮੈਂ ਦੁਬਾਰਾ ਨਿਕਲਦਾ ਆਪਦੀ ਸੀਟ 'ਤੇ, ਜੌਬ 'ਤੇ ਜਾ ਕੇ ਬਹਿਣਾ। ਉਹ ਇੱਥੇ ਕੈਨੇਡਾ ਪਹੁੰਚ ਗਏ ਤੇ ਰਿਸੀਵਰਾਂ ਨੇ ਲੇਟ ਕਰਤਾ ਘੰਟਾ ਘੰਟਾ, ਫਿਰ ਮੈਂ ਸੌਂ ਲਿਆ। ਮੈਂ ਵਲੌਗ ਵਲੂਗ ਭੁੱਲ ਗਿਆ। ਮੈਂ ਕਿਹਾ ਚੱਲ ਘੰਟਾ ਨੀਂਦ ਕੱਟੀਏ। ਹੁਣ ਮੈਂ ਜਾਂਦਾ, ਟਰੱਕ ਡਰੋਪ ਕਰਕੇ ਆਉਣਾ ਤੇ ਫਿਰ ਜਾਈਏ ਘਰ ਨੂੰ, ਛੁੱਟੀ ਹੋਈਏ, ਨੀਂਦ ਕੱਢਦਾ ਜਾ ਕੇ ਫਿਰ ਮੈਂ। ਆਲਰਾਈਟ, ਤੇ ਟਰੱਕ ਡਰੋਪ ਕਰਕੇ ਆਉਣਾ, ਫਿਰ ਤੁਹਾਨੂੰ ਮੈਂ ਅਪਡੇਟ ਦਿੰਦਾ ਇਹਨਾਂ ਨਾਲ। ਸੀ you. ਭਾਈ ਪਹੁੰਚ ਗਏ ਵਾਪਸ ਯਾਰਡ 'ਚ ਤੇ ਗੱਡੀ ਮੈਂ ਸਟਾਰਟ ਕਰਿਆ ਆ, ਖੜੀ ਆ। ਫਿਲਹਾਲ ਬਾਹਰ ਠੰਡ ਆ, ਟੈਂਪਰੇਚਰ -5 ਆ ਤੇ ਜਿੰਨਾ ਟਾਈਮ ਗੱਡੀ ਗਰਮ ਹੁੰਦੀ ਓਨਾ ਟਾਈਮ ਇੱਥੇ ਹੀ ਬੈਠਦਾ ਮੈਂ ਤੇ ਆਪਣਾ ਸਮਾਨ ਵਗੈਰਾ ਕੱਢਣਾ ਸਟਾਰਟ ਕਰਦਾ। ਲਓ ਜੀ, ਸਾਰਾ ਕੁਛ ਹੋ ਗਿਆ ਡਨ। ਅੱਜ ਦੇ ਵਲੌਗ 'ਚ ਇੰਨਾ ਹੀ। ਹੁਣ ਮੈਂ ਨਿਕਲਦਾ ਘਰ ਨੂੰ ਤੇ ਮਿਲਦੇ ਹਾਂ ਫਿਰ ਆਪਾਂ ਅਗਲੇ ਵਲੌਗ 'ਚ। ਸੀ you, take care, ਰੱਬ ਰਾਖਾ।